ਕਿਸੇ ਨੇ ਬਾਂਹ ਨਹੀਂ ਫੜੀ ਪੁੱਤ ਸਾਡੀ ਕਿਸੇ ਦੀ।
ਤੇ ਅਸੀਂ ਵੀ ਮਾਂ ਤੇਰੇ ਪੁੱਤ ਹੀ ਆ, ਫਿਕਰ ਨਾ ਕਰ, ਜਿੰਨਾ ਚਿਰ ਤੂੰ ਜਮਾਂ ਠੀਕ ਨਹੀਂ ਹੁੰਦੀ ਤੈਨੂੰ ਇੱਥੇ ਰੱਖਾਂਗੇ, ਤੇਰਾ ਪੂਰਾ ਇਲਾਜ ਹੋਊਗਾ ਮਾਂ। ਸਾਰੇ ਜ਼ਖਮ ਹੋਏ ਆ, ਬੈਕ ਤੇ ਵੀ, ਢੂਈ ਤੇ, ਢਿੱਡ ਤੇ, ਆ ਛਾਤੀਆਂ ਤੇ, ਲੱਤਾਂ ਤੇ, ਪੱਟਾਂ ਤੇ, ਬਾਥਰੂਮ ਵਾਲੀ ਜਗ੍ਹਾ, ਸਿਰ, ਸਾਰੀ ਗੰਜੀ ਹੋ ਗਈ ਵਿਚਾਰੀ। ਸਰੀਰ ਤਾਂ ਜਿਹੜਾ ਗਲਿਆ ਗਲਿਆ ਹੀ ਆ। ਮਾਤਾ ਜੀ ਦੇ ਜ਼ਮੀਨ ਸਰੀਰ ਦੇ ਉੱਤੇ ਇੰਨੀ ਮੈਲ ਆ, ਉਹ ਹਜੇ ਤੱਕ ਨਹੀਂ ਲਹਿ ਰਹੀ। 2 ਦਿਨ ਹੋ ਗਏ, 3 ਦਿਨ ਸਾਫ਼ ਕਰਦੇ ਆ। ਨਰਕ ਤੋਂ ਵੀ ਬਦਤਰ ਹਾਲਾਤਾਂ 'ਚ ਜ਼ਿੰਦਗੀ ਕੱਟ ਰਹੇ ਸੀ ਮਾਤਾ ਮਨਜੀਤ ਕੌਰ ਤੇ ਬਾਪੂ ਬਾਬਾ ਸਿੰਘ। ਬੇਬੇ ਕਹਿੰਦੀ ਥੱਬਾ ਤਾਂ ਭਰਾਵਾਂ ਦਾ ਨਾਲ ਦੇ ਜੰਮੇ ਨਹੀਂ ਕੰਮ ਆਏ, ਹੋਰ ਕਿਹਨੇ ਆਉਣਾ। ਅਸੀਂ ਜਾਤਾਂ ਦੇ ਹਿਸਾਬ ਨਾਲ ਗੁਰੂ ਘਰ ਬਣਾ ਲਏ, ਗੁਰੂ ਸਾਹਿਬ ਨੂੰ ਵੀ ਵੰਡ ਲਿਆ ਸੀ, ਦੁੱਖ ਤਾਂ ਵੰਡ ਨਹੀਂ ਸਕੇ ਅਸੀਂ ਕਿਸੇ ਦਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਮਤਲਬ ਸਾਡਾ ਸਮਾਜ ਕਿੱਦਾਂ ਦਾ ਹੋਈ ਜਾਂਦਾ, ਅਸੀਂ ਕਿੰਨੇ ਪੱਥਰ ਦਿਲ ਹੋਈ ਜਾਂਦੇ ਹਾਂ, ਕਿੰਨੇ ਨਿਰਦਈ ਜੇ ਬਣੀ ਜਾਂਦੇ ਹਾਂ, ਕਿੰਨੇ ਸੈਲਫਿਸ਼ ਬਣੀ ਜਾਂਦੇ ਹਾਂ। ਮਤਲਬ ਦੱਸਦਿਆਂ ਵੀ ਸ਼ਰਮ ਆਉਂਦੀ ਆ। ਮਾਤਾ ਮਨਜੀਤ ਕੌਰ ਦੇ ਤਨ ਦੇ ਉੱਤੇ ਕੱਪੜਾ ਨਹੀਂ ਪੈ ਸਕਦਾ, ਮੂਹਰਿਓਂ ਕੰਬਲ ਨਾਲ ਹੀ ਢੱਕਿਆ ਮਾਂ ਨੂੰ। ਸਾਰੇ ਜ਼ਖਮ ਹੋਏ ਆ, ਬੈਕ ਤੇ ਵੀ, ਢੂਈ ਤੇ, ਢਿੱਡ ਤੇ, ਆ ਛਾਤੀਆਂ ਤੇ, ਲੱਤਾਂ ਤੇ, ਪੱਟਾਂ ਤੇ, ਬਾਥਰੂਮ ਵਾਲੀ ਜਗ੍ਹਾ, ਸਿਰ, ਸਾਰੀ ਗੰਜੀ ਹੋ ਗਈ ਵਿਚਾਰੀ। ਔਲਖ ਪਿੰਡ ਆ, ਫਰੀਦਕੋਟ ਜ਼ਿਲ੍ਹਾ, ਮਨਜੀਤ ਕੌਰ ਨਾਮ ਆ, ਘਰ ਵਾਲੇ ਦਾ ਨਾਮ ਬਾਬਾ ਸਿੰਘ ਆ। ਰੱਬੋਂ ਔਲਾਦ ਤਾਂ ਨਹੀਂ ਹੋਈ, ਪਰ ਦਿਓਰ ਜੇਠ, ਭੈਣ ਭਰਾ, ਨਾਨਕੇ ਦਾਦਕੇ, ਪੇਕੇ ਸਹੁਰੇ, ਭਤੀਜੇ ਭਾਣਜੇ, ਕੋਈ ਵੀ ਨਹੀਂ, ਕੋਈ ਵੀ ਨਹੀਂ, ਇੱਕ ਵੀ ਨਹੀਂ। ਇਹੀ ਇਸ ਮਾਂ ਦੇ ਘਰੇ ਲਹਿਰਾਂ ਬਹਿਰਾਂ ਹੁੰਦੀਆਂ, ਗੱਡੀਆਂ ਕਾਰਾਂ ਹੁੰਦੀਆਂ, ਜ਼ਮੀਨਾਂ ਜਾਇਦਾਦਾਂ ਹੁੰਦੀਆਂ, ਰਿਸ਼ਤੇਦਾਰ ਨੱਚਦੇ ਫਿਰਨੇ ਸੀ। ਡੁੱਬਦੇ ਨੂੰ ਕੋਈ ਨਹੀਂ ਪੁੱਛਦਾ ਭਾਈ, ਚੜ੍ਹਦੇ ਨੂੰ ਸਲਾਮਾਂ ਹੁੰਦੀਆਂ। ਮਾਤਾ ਨੂੰ ਸਕਿਨ ਦੀ ਬਿਮਾਰੀ ਹੋ ਗਈ ਕੋਈ, ਬਾਪੂ ਵੀ ਵਿਚਾਰਾ ਇੰਨੇ ਜੋਗਾ ਨਹੀਂ ਸੀ ਜਿਹੜਾ ਇਹਨੂੰ ਸਾਂਭ ਸਕਦਾ। ਇੰਨੀ ਮਾੜੀ ਹਾਲਤ ਸੀ ਘਰ 'ਚ, ਸਾਰੇ ਕੱਪੜੇ ਜੁੜੇ ਪਏ, ਨਾਲ ਬਿਸਤਰੇ ਗੰਦੇ ਹੋਏ ਪਏ, ਸਿਰ ਤੇ ਵਾਲ ਕੱਟੇ ਹੋਏ, ਮਾਤਾ ਗੰਜੀ ਕੀਤੀ ਪਈ ਵਿਚਾਰੀ। ਘਰੇ ਕੋਈ ਮਿੱਟੀ ਰੰਗੀ ਜੀ, ਕੋਈ ਦਵਾਈ ਦੇਸੀ ਕਿਤੋਂ ਲੈ ਕੇ ਲਾਈ ਜਾਂਦੇ, ਉਹ ਜਿੱਥੇ ਜਿੱਥੇ ਲੱਗੀ ਜਾਂਦੀ ਹੋਰ ਵਧੀ ਜਾਂਦਾ, ਉਹ ਜੁੜੀ ਜਾਂਦੀ, ਨਾਲ ਨਾਲ ਚੁੰਨੀ ਜੁੜ ਜਾਂਦੀ, ਮਾਸ ਜਦੋਂ ਲਾਹੁੰਦੇ ਖਿੱਚ ਕੇ ਤਾਂ ਮਾਸ ਐ ਉੱਧੜ ਜਾਂਦਾ।
ਤਾਂ ਧੰਨਵਾਦ ਆ ਉਹ ਬਾਈ ਦਾ। ਕੀ ਨਾਮ ਬਾਈ ਬੇਬੇ ਉਹਦਾ, ਮੈਂਬਰ ਦਾ?
ਉਹਦਾ ਨਾਂ ਊਧਮ ਸਿੰਘ।
ਊਧਮ ਸਿੰਘ, ਜਿਹਨੇ ਸਾਨੂੰ ਫੋਨ ਕੀਤਾ, ਵੀਡੀਓ ਬਣਾ ਕੇ ਭੇਜੀ, ਇੱਥੇ ਤੱਕਰ ਮਾਤਾ ਜੀ ਨੂੰ ਤੇ ਬਾਪੂ ਨੂੰ, ਬਾਬਾ ਸਿੰਘ ਨੂੰ ਲੈ ਕੇ ਆਇਆ। ਹੁਣ ਇਸ ਟਾਈਮ ICU ਦੇ ਵਿੱਚ ਆ ਮਾਤਾ, ਅਲੱਗ ਕਮਰੇ 'ਚ ਅਸੀਂ ਰੱਖਿਆ ਹੋਇਆ ਮਾਤਾ ਨੂੰ ਆਈਸੋਲੇਸ਼ਨ ਦੇ ਵਿੱਚ, ਕਿਉਂਕਿ ਪੂਰਾ ਸਰੀਰ ਗਲਿਆ ਪਿਆ। ਸਰੀਰ ਤਾਂ ਜਿਹੜਾ ਗਲਿਆ ਗਲਿਆ ਹੀ ਆ, ਮਾਤਾ ਜੀ ਦੇ ਜ਼ਮੀਨ ਸਰੀਰ ਦੇ ਉੱਤੇ ਇੰਨੀ ਮੈਲ ਆ, ਉਹ ਹਜੇ ਤੱਕ ਨਹੀਂ ਲਹਿ ਰਹੀ। 2 ਦਿਨ ਹੋ ਗਏ, 3 ਦਿਨ ਸਾਫ਼ ਕਰਦਿਆਂ ਨੂੰ। ਪਤਾ ਨਹੀਂ ਕਿੰਨੇ ਟਾਈਮ ਤੋਂ ਵਿਚਾਰੀ ਨੇ ਇਸ਼ਨਾਨ ਹੀ ਨਹੀਂ ਕੀਤਾ। ਆਹ ਹਾਲਾਤ ਆ ਸਾਡੇ ਸਮਾਜ ਦੇ ਅੱਜ। ਦੇਖੋ, ਇਸ ਤੋਂ ਵੱਧ ਹੋਰ ਕੀ ਮਾੜਾ ਹੋ ਜੂ, ਇਸ ਤੋਂ ਵੱਧ ਹੋਰ ਦੁੱਖ ਕੀ ਹੋ ਜੂ, ਇਸ ਤੋਂ ਵੱਧ ਤਕਲੀਫ ਹੋਰ ਕਿਹਨੂੰ ਕਹਿੰਦੇ ਆਪਾਂ, ਹੋਰ ਨਰਕ ਕਿਹਨੂੰ ਕਹਿੰਦੇ ਆ। ਨਰਕ ਤੋਂ ਵੀ ਬਦਤਰ ਹਾਲਾਤਾਂ 'ਚ ਜ਼ਿੰਦਗੀ ਕੱਟ ਰਹੇ ਸੀ ਮਾਤਾ ਮਨਜੀਤ ਕੌਰ ਤੇ ਬਾਪੂ ਬਾਬਾ ਸਿੰਘ। ਪਿੰਡ ਔਲਖਾਂ ਦੇ ਵਿੱਚ, ਐਡਾ ਵੱਡਾ ਪਿੰਡ ਹੋਵੇ, ਕੋਈ ਬਾਂਹ ਨਾ ਫੜੇ। ਅਸੀਂ NRI ਭੈਣ ਭਰਾਵਾਂ ਨੂੰ ਹਮੇਸ਼ਾ ਬੇਨਤੀਆਂ ਕਰਦੇ ਹੁੰਦੇ ਆ ਵੀ ਤੁਸੀਂ ਸੰਸਥਾਵਾਂ ਨੂੰ ਸਪੋਰਟ ਕਰਦੇ ਹੋ, ਸਾਨੂੰ ਵੀ ਸਪੋਰਟ ਕਰਦੇ ਹੋ, ਧੰਨਵਾਦ ਤੁਹਾਡਾ। ਤੁਸੀਂ ਪੰਜਾਬ ਨੂੰ ਹਰ ਥਾਂ ਤੇ ਸਪੋਰਟ ਕਰਦੇ ਹੋ, ਧੰਨਵਾਦ ਤੁਹਾਡਾ। ਪਰ ਆਪਦੇ ਪਿੰਡ ਵੀ ਸਪੋਰਟ ਕਰੋ, ਆਪਦੇ ਪਿੰਡ 'ਚ ਵੀ ਲੋਕਾਂ ਦੀ ਬਾਂਹ ਫੜੋ। ਹੁਣ ਔਲਖ ਪਿੰਡ ਦੇ ਵਿੱਚ ਕਿਤੇ ਕੋਈ ਬਾਹਰ ਨਹੀਂ ਗਿਆ ਹੋਊਗਾ, ਕੈਨੇਡਾ ਅਮਰੀਕਾ 'ਚ NRI ਨਹੀਂ ਹੋਣਗੇ?
ਵਾਧੂ ਗਏ ਪੁੱਤ, ਵਾਧੂ।
ਕਿਸੇ ਨੂੰ ਕਿਉਂ ਨਹੀਂ ਕਿਸੇ ਨੂੰ ਪਤਾ ਲੱਗਿਆ ਵੀ ਮਨਜੀਤ ਕੌਰ ਦੀ ਬਾਂਹ ਫੜੀਏ? ਜਾਂ ਇਹ ਕੋਈ ਬਹੁਤ ਮਾੜੀ ਸੀਗੀ ਕੋਈ, ਜਾਂ ਕੋਈ ਦੁਸ਼ਮਣ ਸੀ, ਦੋਸ਼ੀ ਸੀ, ਜਾਂ ਬਾਪੂ ਬਾਬਾ ਸਿੰਘ ਕੋਈ ਦੋਸ਼ੀ ਸੀ ਕਿਸੇ ਗੱਲੋਂ? ਉੱਥੇ ਲੋਕਾਂ ਨੇ ਕਿਉਂ ਨਹੀਂ ਮਦਦ ਕੀਤੀ? ਪਿੰਡ ਦੇ ਵਿੱਚ ਹੀ ਪਿੰਡ ਵਾਲਾ ਪਿੰਡ ਦੀ ਧੀ ਭੈਣ ਦੀ, ਮਾਂ ਦੀ ਬਾਂਹ ਕਿਉਂ ਨਹੀਂ ਫੜਦਾ? ਕਿਉਂ ਸਾਡੇ ਵਰਗੇ ਘਟੀਆ ਲੋਕ ਸਮਾਜ ਸੇਵੀ ਬਣੀ ਜਾਂਦੇ ਆ? ਕਿਉਂ ਸਾਡੇ ਵਰਗੇ ਲੋਕ ਚੋਰ ਉਚੱਕੇ ਤੁਹਾਡੇ ਵਰਗੇ ਸਿਆਣੇ ਲੋਕਾਂ ਨੂੰ ਨਸੀਹਤਾਂ ਦੇ ਰਹੇ ਆ? ਕਿਉਂ ਜਿਹੜੇ 10 ਵੀ ਪਾਸ ਨਹੀਂ ਹੋਏ ਉਹ ਤੁਹਾਨੂੰ ਸਿੱਖਿਆ ਦੇ ਰਹੇ ਆ? ਕਿਉਂ ਜਿਹੜੇ ਆਪਣਾ ਇਲਾਜ ਕਰਾਉਣ ਦੇ ਵੀ ਕਾਬਲ ਨਹੀਂ, ਉਹ ਇਹਨਾਂ ਮਾਵਾਂ ਦਾ ਇਲਾਜ ਕਰਾਉਣ ਦਾ ਕ੍ਰੈਡਿਟ ਲਈ ਜਾਂਦੇ ਆ? ਹਾਲਾਂਕਿ ਕਰਾਉਣ ਵਾਲਾ ਉਹੀ ਆ, ਇਲਾਜ ਵੀ ਉਹੀ, ਛੱਤ ਵੀ ਉਹਦੀ ਆ, ਲੀੜਾ ਕੱਪੜਾ ਵੀ ਉਹਦਾ, ਦਵਾਈ ਦਾਰੂ ਵੀ ਉਹਦੀ ਆ, ਰੋਟੀ ਪ੍ਰਸ਼ਾਦਾ ਵੀ ਉਹਦਾ ਆ, ਡਾਕਟਰ ਸਟਾਫ ਸਾਡਾ ਸਾਰਾ ਤਨਖਾਹਾਂ ਦੇਣ ਵਾਲਾ ਤਾਂ ਉਹੀ ਆ ਭਾਈ ਉੱਪਰ ਵਾਲਾ। ਪਰ ਇਸ ਤਕਲੀਫ ਦੇ ਵਿੱਚ ਮਾਤਾ ਮਨਜੀਤ ਕੌਰ ਗਈ ਕਿਉਂ, ਗਈ ਕਿਵੇਂ, ਕੌਣ ਸਹੀ ਕੌਣ ਗਲਤ, ਇਹਦਾ ਸਵਾਲ ਦਾ ਜਵਾਬ ਕੌਣ ਦੇਊਗਾ? ਪਿੰਡ ਦੀ ਪੰਚਾਇਤ ਕਿੱਥੇ ਸੀਗੀ? ਪਿੰਡ ਦਾ ਸਾਬਕਾ ਸਰਪੰਚ ਕਿੱਥੇ ਸੀ ਜੇ ਮੌਜੂਦਾ ਨਹੀਂ ਕਰਦਾ ਸੀ ਕੁਛ? ਪਿੰਡ ਦਾ ਉਦੋਂ ਸਾਬਕਾ ਕਿੱਥੇ ਸੀ? ਫਿਰ ਨੰਬਰਦਾਰ ਕਿੱਥੇ ਸੀ ਪਿੰਡ ਦਾ? ਪਿੰਡ ਦੇ ਵਿੱਚ ਨੌਜਵਾਨ ਸਭਾ ਸੀ, ਉਹ ਕਿੱਥੇ ਸੀ? ਪਿੰਡ ਦੇ ਵਿੱਚ ਗੁਰੂ ਘਰ ਆ, ਗੁਰਦੁਆਰਾ ਸਾਹਿਬ ਦੀ ਕਮੇਟੀ ਕਿੱਥੇ ਸੀ? ਮੈਂ ਕਿੰਨੇ ਗੁਰਦੁਆਰਾ ਸਾਹਿਬ ਤੁਹਾਡੇ ਪਿੰਡ?
ਦੋ ਪੁੱਤ।
ਦੋ ਗੁਰੂ ਘਰ ਆ, ਦੋਨੇ ਅੱਡ, ਇੱਕ ਉਹਨਾਂ ਦਾ ਇੱਕ ਉਹਨਾਂ ਦਾ, ਜਾਤਾਂ ਦੇ ਹਿਸਾਬ ਨਾਲ ਗੁਰੂ ਘਰ ਬਣਾ ਲਏ। ਆਹ ਮਨੁੱਖੀ ਜਾਤ ਆ ਜਿਹੜੀ, ਅਸਲ 'ਚ ਜਾਤ ਆ ਜਿਹੜੀ ਸਾਡੀ ਮਨੁੱਖੀ ਜਾਤ, ਉਹਦੇ ਆ ਹਾਲਾਤ। ਸ਼ਰਮ ਕਰੋ ਯਾਰ ਬਾਈ, ਆਪਾਂ ਇੰਨਾ ਰੁਪਈਆ ਖਰਚਦੇ ਆ, ਵਾਹ ਵਾਹੀ ਕਰਾਉਂਦੇ ਆ ਯਾਰ, ਆਪਦੀ ਪਿੰਡ ਦੇ ਵਿੱਚ ਸਾਡੇ ਪਿੰਡ ਦੀ ਮਾਂ ਦੇ ਆ ਹਾਲਾਤ ਬਣਦੇ ਨੇ। ਬਸ ਇੱਕ ਕੀੜੇ ਹੀ ਨਹੀਂ ਸੀ ਪਏ, ਬਾਕੀ ਸਭ ਕੁਝ ਹੀ ਹੋ ਗਿਆ, ਬਸ ਇੱਕ ਕੀੜੇ ਹੀ ਨਹੀਂ ਪਏ। ਤੇ ਉਹ ਵੀ ਐਡਾ ਵੱਡਾ ਪਿੰਡ ਔਲਖ ਪਿੰਡ ਦੇ ਵਿੱਚ ਇਸ ਮਾਂ ਨੂੰ। ਮਾਂ, ਕਿੰਨਾ ਟਾਈਮ ਹੋ ਗਿਆ ਤੈਨੂੰ ਇਦਾਂ ਹੋਈ ਨੂੰ?
ਮੇਰਾ ਪੁੱਤ ਪਹਿਲਾਂ ਮੂੰਹ ਪੱਕਾ ਸੀ, 3 ਸਾਲ ਪੱਕਿਆ ਰਿਹਾ।
ਹੂੰ।
ਦਾਰੂ ਲੈਂਦੇ ਰਹੇ, ਮੂੰਹ ਨੂੰ ਤਾਂ ਆਰਾਮ ਆ ਗਿਆ।
ਹੂੰ।
ਮੁੜ ਕੇ ਆਪਣੀ ਪਿੱਛੇ ਰੀੜ੍ਹ ਵਾਲੀ ਹੱਡੀ ਤੇ ਨਾ ਫੈਂਸੀਆਂ ਹੋਣ ਲੱਗ ਗਈਆਂ।
ਹੂੰ।
ਫਿਰ ਦਾਰੂ ਲਈ ਗਏ ਆਰਾਮ ਆ ਜਾਂਦਾ, ਦਾਰੂ ਲਈ ਗਏ ਆਰਾਮ ਆ ਜਾਂਦਾ। ਉਹ ਵਿਚਾਰਾ ਦਿਹਾੜੀ ਲਾ ਕੇ ਆਉਂਦਾ ਸੀਗਾ, 500 ਜਾਂ 250 ਮੈਨੂੰ ਦੇ ਦਿੰਦਾ ਸੀ, 250 ਦਾ ਚੁੱਲ੍ਹਾ ਤਪਾ ਲੈਂਦੇ ਸੀ।
ਹੂੰ। ਹੂੰ। ਹੂੰ।
ਤੇ ਬਸ ਆ ਵਧਾਣ ਵਧੀ ਗਿਆ, ਵਧੀ ਗਿਆ, ਵਧੀ ਗਿਆ।
ਕਿੰਨੇ ਕੁ ਟਾਈਮ ਤੋਂ ਮਾਂ?
ਹੁਣ ਤਾਂ ਪੁੱਤ 2 ਮਹੀਨੇ ਹੋ ਗਏ, ਬਸ ਐਂ ਲਗਾਤਾਰ ਹੀ ਐਡੇ ਐਡੇ ਆਵੇ ਆਹ ਪਿਲਕਰੇ ਐਡੇ ਐਡੇ ਹੋ ਗਏ।
ਹੂੰ। ਤੇ ਉਦਾਂ ਜ਼ਖਮ ਹੋਣ ਲੱਗੇ ਜਿਹੜੀ ਸ਼ੁਰੂਆਤ ਕਿੰਨੇ ਟਾਈਮ ਤੋਂ ਹੋਈ ਹੈ?
ਹਾਂ, ਨਾ, ਇਹ 2-3 ਮਹੀਨੇ ਵਿੱਚ ਵਿੱਚ ਦੀ ਹੋ ਗਈ।
2-3 ਸਾਲਾਂ ਤੋਂ? ਨਹੀਂ, ਜਿਹੜੀ ਪਹਿਲਾਂ ਸ਼ੁਰੂ ਹੋਈ ਜਦੋਂ?
ਹਾਂ, ਇਹ ਪਹਿਲਾਂ ਪਿੱਛੋਂ ਉਦੋਂ ਹੋਏ ਹੋਏ ਸੀ।
ਉਦੋਂ 3 ਸਾਲਾਂ ਤੋਂ ਯਾਨੀ ਕਿ ਤੈਨੂੰ ਇਹ ਬਿਮਾਰੀ ਸੀਗੀ
ਹਾਂ, ਸੀਗੀ, ਮਾੜੀ ਮਾੜੀ ਸੀਗੀ ਜੰਮੇ।
ਮਾੜੀ ਮਾੜੀ ਸੀ। ਹੁਣ 3 ਕੁ ਮਹੀਨਿਆਂ ਤੋਂ ਸਾਰੀ ਹੀ ਵੱਧ ਗਈ।
ਹਾਂ, ਵੱਧ ਗਈ, ਵੱਧ ਗਏ ਸਾਰੇ।
ਤੇ 3 ਮਹੀਨਿਆਂ 'ਚ ਮਾਂ ਪਿੰਡ 'ਚ ਆਂਢ ਗੁਆਂਢ, ਗਲੀ ਗੁਆਂਢ ਸਾਰਿਆਂ ਨੂੰ ਪਤਾ ਹੀ ਹੋਊ।
ਕਿ ਜਿਹਦਾ ਪੁੱਤ ਨਾਲ ਦੇ ਜੰਮਿਆਂ ਨੇ ਬਾਂਹ ਨੀ ਫੜੀ ਤੇ ਆਂਢ ਗੁਆਂਢ ਕਿਹਦਾ।
ਹੂੰ।
ਹਾਂ,
ਨਾਲ ਦਾ ਜੰਮਿਆ ਮਤਲਬ ਤੇਰੇ ਭਰਾ?
ਥੱਬਾ ਭਰਾਵਾਂ ਭੈਣ ਭਰਾਵਾਂ ਦਾ।
ਕਿੰਨੇ ਭੈਣ ਭਰਾ ਤੁਸੀਂ?
ਚਾਰ ਭਰਾ, ਦੋ ਭੈਣਾਂ।
ਤੇ ਦਿਓਰ ਜੇਠ ਕਿੰਨੇ ਆ?
ਦਿਓਰ ਜੇਠ ਵੀ ਪੰਜ ਚਾਰ ਆ। ਕਿਸੇ ਨੇ ਕੋਲੇ ਵਿਲਕਦੀ ਹੁੰਦੀ ਸੀ, ਆਹ ਸਾਡਾ ਕਮਰਾ ਉਹਨਾਂ ਦਾ, ਚੂ ਨੀ ਕਿਸੇ ਦੇ ਕੰਨ ਤੇ ਸਰਕੀ। ਵਿਚਾਰਾ ਰਾਤ ਨੂੰ ਇਕੱਲਾ ਹੀ ਕਿਤੇ ਕੁਛ ਦਿਨ ਪੀੜ ਤੋਂ, ਕਿਤੇ ਕੁਛ ਦਿਨ, ਦਿਨ ਪਰ ਰਾਤ ਭੱਜਿਆ ਰਹਿੰਦਾ ਸੀਗਾ। ਨਾ ਰੋਟੀ ਨਾ ਟੁੱਕ ਵਿਚਾਰੇ ਨੇ ਖਾਣਾ। ਕਿਸੇ ਨੇ ਬਾਂਹ ਨੀ ਫੜੀ ਪੁੱਤ ਸਾਡੀ ਕਿਸੇ ਨੇ ਵੀ। ਪਸ਼ੂਆਂ ਵਰਗਾ ਕਮਰਾ ਸਾਡਾ, ਨਾ ਕੋਈ ਇੱਟ ਨਾ ਕੋਈ ਵੱਟਾ ਪੁੱਤ, ਕਮਲਿਆਂ ਵਰਗੇ ਹੈਗੇ। ਜੇ ਇੱਕ ਧੀ ਪੁੱਤ ਹੁੰਦਾ ਤਾਂ ਅੱਜ ਦੁੱਖ ਵੇਲਾ ਕੋਈ ਕਿਸੇ ਦਾ ਨਹੀਂ ਮੰਨਦਾ ਗਾ। ਵਿਚਾਰਾ ਦਿਹਾੜੀਦਾਰ ਜਾਂਦਾ, ਉਹਦਾ ਵੀ ਪੈਰ ਤੇ ਸੱਟ ਵੱਜੀ ਇੱਥੇ। ਉੱਦੇ ਜਿੱਦੇ ਇੱਥੇ ਆਇਆ, ਉੱਥੇ ਪਹਿਲਾਂ ਡਾਕਟਰਾਂ ਨੇ ਉਹਦੇ ਪੱਟੀ ਕਰਾਈ।
ਬਹੁਤ ਦੁਖੀ ਆ ਪੁੱਤ ਅਸੀਂ, ਬਹੁਤ ਜ਼ਿਆਦਾ ਹੀ। ਨਾ ਖਾਂਦੇ ਨੂੰ ਖਾਣਾ, ਕਿਸੇ ਨੇ ਬਾਂਹ ਨੀ ਫੜੀ ਸਾਡੀ। ਦੌਰਾਂ ਜੇਠਾਂ ਦੇ ਕਮਰੇ ਨਾਲ ਆ। ਔਕੜ ਕੇ ਨਹੀਂ ਕਿਸੇ ਨੇ ਵੇਖਿਆ ਵੀ ਕੀ ਹੋ ਗਿਆ ਕੀ ਨਹੀਂ। ਇੰਨੀਆਂ ਚੀਕਾਂ ਪਾਉਂਦੀ ਆ, ਰੌਲਾ ਪਾਉਂਦੀ, ਤੂੰ ਸਾਰੀ ਰਾਤ ਤੁਰਿਆ ਫਿਰਦਾ ਰਹਿਣਾ, ਵੀ ਕੀ ਗੱਲ ਆ, ਕੀ ਬਾਤ ਆ।
ਹੁਣ ਜਦੋਂ ਲੈ ਕੇ ਆਉਣ ਲੱਗੇ ਗੱਡੀ 'ਚ ਪਾ ਕੇ, ਉਦੋਂ ਵੀ ਨਹੀਂ ਆਇਆ ਕੋਈ?
ਨਾ, ਬਸ ਮੇਰਾ ਪਿਓ ਆਇਆ ਸੀ ਵਿਚਾਰਾ, ਪਿਓ ਦਾ ਤੈਨੂੰ ਪਤਾ ਹੀ ਹੈ। ਬੁੱਢੇ ਬਾਰੇ ਉਹਦੇ ਵੀ ਹੱਡ ਦੁਖਦੇ ਸੀਗੇ, ਬਸ ਰਹੇ ਉਹ ਮਿੰਟ ਝੱਟ ਛੱਡ ਗਏ। ਪਦਮ ਸਿੰਘ ਮੈਂਬਰ ਪੁੱਤ ਆਇਆ ਸੀ ਵਿਚਾਰਾ।
ਪੇਕੇ ਕਿੱਥੇ ਤੇਰੇ?
ਬਾਂਦਰ ਜਟਾਣਾ।
ਬਾਂਦਰ ਜਟਾਣਾ।
ਹਾਂ, ਉਹ ਵੀ ਫਰੀਦਕੋਟ 'ਚ ਹੀ ਪੈਂਦਾ।
ਬੇਬੇ ਕਹਿੰਦੀ ਥੱਬਾ ਤਾਂ ਭਰਾਵਾਂ ਦਾ ਨਾਲ ਦੇ ਜੰਮੇ ਨਹੀਂ ਕੰਮ ਆਏ, ਹੋਰ ਕਿਹਨੇ ਆਉਣਾ।
ਹੋਰ ਕਿਸੇ ਨੇ।
ਚਾਰ ਭਰਾ, ਦੋ ਭੈਣਾਂ ਤੇ ਚਾਰ ਪੰਜ ਦਿਓਰ ਜੇਠ ਨੇ, ਨਣਦਾਂ ਵੀ ਹੋਣਗੀਆਂ।
ਨਹੀਂ, ਵਿਚਾਰੀ ਇੱਕ ਹੀ ਸੀ, ਉਹ ਤਾਂ ਮੁੱਕ ਗਈ।
ਉਹ ਮੁੱਕ ਗਈ, ਨਣਦ ਹੈ ਨਹੀਂ।
ਸੱਸ ਸਹੁਰਾ ਵੀ ਮੁੱਕ ਗਿਆ।
ਸੱਸ ਸਹੁਰਾ ਵੀ ਮੁੱਕ
ਮਾਂ ਵੀ, ਮਾਵਾਂ ਵੇਂਹਦੀਆਂ ਹੁੰਦੀਆਂ ਧੀਆਂ ਦੇ ਦੁੱਖ।
ਬੇਬੇ ਦੀ ਮਾਂ ਵੀ ਮੁੱਕ ਗਈ, ਇੱਕ ਪਿਓ ਆ ਬੇਬੇ ਕਹਿੰਦੀ ਮੇਰਾ, ਉਹ ਵਿਚਾਰਾ ਖੜਾ ਸੀ ਉੱਥੇ।
ਬੁੱਢਾ ਠੇਰਾ ਹੈਗਾ ਵਿਚਾਰਾ। ਹਾਏ।
ਸੋਚਿਓ ਬਾਈ ਯਾਰ, ਸਮਝੋ ਯਾਰ ਬਾਈ, ਵਿਚਾਰਿਓ ਯਾਰ ਬਾਈ, ਆਹ ਸੰਸਥਾਵਾਂ ਦੀ ਕਿਉਂ ਲੋੜ ਪੈ ਰਹੀ ਹੈ ਬਾਈ? ਸਾਡੇ ਵਰਗੇ ਲੋਕ ਸਮਾਜ ਸੇਵੀ ਕਿਉਂ ਬਣ ਰਹੇ ਆ ਯਾਰ ਬਾਈ? ਕਿਉਂਕਿ ਤੁਸੀਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੇ ਆ। ਜਿਹੜੇ ਪਿੰਡ ਚੋਂ ਇਹ ਮਾਂ ਆਈ ਆ, ਜਿਹੜੀ ਗਲੀ ਦੇ ਵਿੱਚੋਂ ਇਹ ਆਈ ਆ, ਜਿਹੜੇ ਵਾਰਡ ਦੇ ਵਿੱਚੋਂ ਜੇ ਆਈ ਆ, ਜਿਹੜੇ ਠੁਲੇ ਦੇ ਵਿੱਚੋਂ ਇਹ ਆਈ ਆ, ਇਹਦੇ ਗੋਤ ਵਾਲੇ, ਇਹਦੀ ਜਾਤ ਵਾਲੇ, ਕੋਈ ਕਿਸੇ ਦੀ ਵੀ ਜ਼ਮੀਰ ਨਹੀਂ ਜਾਗੀ। ਅਸੀਂ ਜਾਤਾਂ ਦੇ ਹਿਸਾਬ ਨਾਲ ਗੁਰੂ ਘਰ ਬਣਾ ਲਏ, ਗੁਰੂ ਸਾਹਿਬ ਨੂੰ ਵੀ ਵੰਡ ਲਿਆ ਅਸੀਂ, ਦੁੱਖ ਤਾਂ ਵੰਡ ਨਹੀਂ ਸਕੇ ਅਸੀਂ ਕਿਸੇ ਦਾ। ਐਦੋਂ ਵੱਧ ਤਕਲੀਫ ਹੋਰ ਕੀ ਹੋਊ? ਪੂਰਾ ਸਰੀਰ ਗਲ ਗਿਆ, 3 ਮਹੀਨੇ ਹੋ ਗਏ, 3 ਮਹੀਨੇ। ਮਨਜੀਤ ਕੌਰ ਗੰਜੀ ਹੋ ਗਈ ਵਿਚਾਰੀ, ਗੁੱਤ ਮੁਨਾਉਣੀ ਪੈ ਗਈ। ਕਾਹਦੀ ਇੱਜ਼ਤ ਰਹਿ ਗਈ ਸਾਡੀ ਫਿਰ? ਸਾਡੀ ਮਾਂ ਦੀ, ਸਾਡੀ ਭੈਣ ਦੀ, ਸਾਡੀ ਧੀ ਦੀ ਗੁੱਤ ਹੀ ਮੁੰਨੀ ਗਈ। ਪਰ ਅਸੀਂ ਐ ਸਿਰ ਚੱਕ ਕੇ ਤੁਰਦੇ ਆਂ, ਕਿਉਂਕਿ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਸਾਨੂੰ ਕੀ ਫਰਕ ਪੈਂਦਾ? ਸਾਡੀ ਕੀ ਲੱਗਦੀ ਹੈ ਇਹ? ਅਸੀਂ ਕੀ ਲੈਣਾ ਇਹ ਤੋਂ? ਸਾਨੂੰ ਕੀ ਆ? ਵਾਹ ਬਈ ਵਾਹ, ਕਮਾਲ ਕਰਤੀ ਬਾਈ ਯਾਰ। ਗੱਲ ਕੱਲੀ ਔਲਖ ਪਿੰਡ ਦੀ ਨਹੀਂ ਜਾਂ ਔਲਖ ਪਿੰਡ ਦੇ ਲੋਕਾਂ ਦੀ ਨਹੀਂ, ਔਲਖ ਪਿੰਡ ਦੇ ਤੋਂ ਬਿਨਾਂ ਵੀ ਬਹੁਤ ਲੋਕ ਨੇ ਇਦਾਂ ਦੀਆਂ ਮਨਜੀਤ ਕੌਰ ਵਰਗੀਆਂ ਮਾਵਾਂ ਦੇ ਛਾਤੀਆਂ 'ਚ ਕੀੜੇ ਪੈ ਜਾਂਦੇ ਆ।
ਮਾਂ, ਕੋਈ ਸਰਪੰਚ ਪੰਚ, ਨਵੀਂ ਪੰਚਾਇਤ ਬਣੀ ਹੈ ਹੁਣ, ਪਿੱਛੇ ਜੇ ਵੋਟਾਂ ਪੈ ਕੇ ਹਟੀਆਂ।
ਨਾ ਬਸ। ਮੈਂ ਵੋਟ ਲੈ ਲਈ ਪੁੱਤ, ਤੂੰ ਕੌਣ ਤੇ ਮੈਂ ਕੌਣ।
ਹੂੰ।
ਆ ਸਾਡੇ ਬਸਤੀ ਦੇ ਸੀ, ਮੇਰੇ ਜੇਠ ਦਾ ਮੁੰਡਾ ਸੀਗਾ, ਇਹ ਬੋਰਾਂ ਤੇ ਗਿਆ ਸੀ।
ਹੂੰ।
ਇਹਦੇ ਘਰ ਵਾਲੀ ਨੇ ਫੋਨ ਲਾਇਆ, ਉਹਦੀ ਮਾਸੀ ਵਿਚਾਰੀ ਬਹੁਤ ਡਾਊਨ ਆ।
ਇਹ ਤਾਂ ਵਿਚਾਰਾ ਉਦੋਂ ਵੀ ਰੋਈ ਜਾਂਦਾ ਸੀ ਬਾਈ, ਮੈਨੂੰ ਮਿਲਿਆ ਬਾਹਰ ਊਧਮ ਸਿੰਘ, ਕਹਿੰਦਾ ਬਾਈ ਮੈਂ ਬੋਰਾਂ ਦਾ ਕੰਮ ਕਰਦਾ, ਮੈਂ ਸ਼ੰਮ ਛੱਡ ਕੇ ਆਇਆ ਕਹਿੰਦਾ।
ਹਾਂ, ਮੈਂ ਤੇ ਨਿੱਕੇ ਨਿੱਕੇ ਜਵਾਕ ਇਹਦੇ ਬਹੁਤ ਮੈਂ ਕਰਦੀ ਇਹਨਾਂ ਦਾ ਪੁੱਤ, ਤਿੰਨ ਬਹੂਆਂ, ਤਿੰਨੇ ਹੀ ਮੁੰਡੇ, ਬਹੁਤ ਜ਼ਿਆਦਾ ਸਾਡੇ ਜੇਠ ਦੇ ਮੁੰਡੇ।
ਇਹ ਤੇਰੇ ਦਿਓਰ ਦੇ ਜਵਾਕ ਆ? ਜੇਠ ਦੇ ਜਵਾਕ ਆ।
ਹਾਂ, ਬਹੁਤ ਜ਼ਿਆਦਾ ਸਾਡਾ ਕਰਦੇ, ਫਿਰ ਆਪਦਿਆਂ ਨਾਲੋਂ ਤਾਂ ਪਾਸੇ ਵਾਲਾ ਹੀ ਚੰਗਾ ਨਾ, ਜਿਹਨੇ ਬਾਂਹ ਫੜ ਕੇ ਵਿਚਾਰਿਆਂ ਨੇ ਸਾਨੂੰ ਇੱਥੇ ਸਿੱਟ ਤਾ ਕੇਰਾ ਲਿਆ ਕੇ।
ਚਲੋ ਚਲੋ, ਧੰਨਵਾਦ ਆ ਮਾਂ ਊਧਮ ਸਿੰਘ ਦਾ।
ਹੁਣ ਉਹਨੇ ਕੱਲ੍ਹ ਆਉਣਾ ਸੀ ਤੇ ਉਹਦੀ ਨਿੱਕੀ ਜਿਹੀ ਭਤੀਜੀ ਆ, ਉਹਨੂੰ ਬੁਖਾਰ ਦਿਮਾਗ ਨੂੰ ਚੜ੍ਹ ਗਿਆ ਉਹਦੇ ਵਿਚਾਰੇ ਦੇ।
ਹੂੰ। ਹੂੰ।
ਉਹਨੇ ਤਾਂ ਪਲੇ ਪਲੇ ਫੋਨ ਲਾ ਕੇ ਆਪਦੇ ਚਾਚੇ ਨੂੰ ਪੁੱਛਦਾ, ਚਾਚਾ ਤੂੰ ਟੈਨਸ਼ਨ ਨਾ ਲਈ, ਮੈਂ ਜਦੋਂ ਹੈਗਾ ਜਦੋਂ ਕੇਰਾ ਤੁਹਾਨੂੰ ਇੱਥੇ ਲੈ ਗਿਆ ਨਾ, ਆਰਾਮ ਆ ਜਾਊਗਾ ਤੁਹਾਨੂੰ।
ਤੇ ਤੂੰ ਵੀ ਮਨਜੀਤ ਕੌਰੇ ਬਿਲਕੁਲ ਫਿਕਰ ਨਹੀਂ ਕਰਨਾ, ਅਸੀਂ ਤੇਰੇ ਪੁੱਤ ਆ, ਤੂੰ ਟੈਨਸ਼ਨ ਨਹੀਂ ਲੈਣੀ।
ਕੋਈ ਨਹੀਂ ਪੁੱਤ, ਪੁੱਤਾਂ ਵਰਗਾ ਹੀ ਮੇਰਾ।
ਮੇਰਾ ਨਾਂ ਗੁਰਪ੍ਰੀਤ ਆ ਮਾਂ, ਤੇਰਾ ਮੈਂ ਪੁੱਤ ਆ ਤੇ ਪੂਰਾ ਸਾਥ ਦਿਆਂਗੇ ਮਾਂ।
ਠੀਕ ਆ। ਹਾਂ ਪੁੱਤ।
waheguru ਮਿਹਰ ਕਰੇ, ਉਹਦੀ ਕਿਰਪਾ ਰਵੇ, ਬਸ ਅਸੀਂ ਤੇਰੇ ਨਾਲ ਆ ਮਾਂ।
ਠੀਕ ਹੈ। ਹਾਂ।
ਜਮਾ ਠੀਕ ਹੋ ਜਾਣਾ ਤੂੰ ਛੇਤੀ, ਠੀਕ ਆ ਮਾਂ?
ਹਾਂ, ਵਿਚਾਰਾ ਆਂਹਦਾ ਸੀਗਾ ਤੁਹਾਨੂੰ ਉੱਥੋਂ ਮੈਂ ਸਹਾਇਤਾ ਕਰਾਊਂਗਾ, ਘਰ ਕੋਈ ਚੱਜ ਦਾ ਕੋਠਾ ਪਾ ਕੇ ਦੇਊਂਗਾ।
ਕੋਈ ਨਾ ਮਾਂ, ਪਹਿਲਾਂ ਤੁਸੀਂ ਠੀਕ ਹੋਵੋ, ਤਕੜੇ ਹੋਵੋ, ਘਰ ਵੀ ਪਾ ਲਾਂਗੇ ਆਪਾਂ, ਕੋਈ ਨਾ, ਕਮਰਾ ਵੀ ਪਾ ਲਾਂਗੇ, ਕੋਈ ਨਾ, ਫਿਕਰ।
ਮੈਂ ਕਿਹਾ ਪੁੱਤ ਠੀਕ ਹੀ ਹੈ, ਕੋਈ ਨੀ ਤੂੰ। ਹਾਂ, ਘਰ ਜੇ ਤੂੰ ਪੁੱਤ ਵੇਖੇ ਨਾ ਜਾ ਕੇ, ਆਖੇ ਮਾਂ ਫਿੱਟੇ ਲਾਂਤ ਤੁਹਾਡੀ, ਇਹੋ ਜਿਹੇ ਥਾਂ 'ਚ ਰਹਿੰਦੇ ਕਿਵੇਂ, ਉੱਥੇ ਪਸ਼ੂ ਨਹੀਂ ਰਹਿੰਦੇ ਜਿੱਥੇ ਅਸੀਂ ਰਹਿੰਦੇ ਹਾਂ। ਚਾਰ ਵਾਰੀ ਇਹਦਾ।
ਇਹ ਮਾਂ ਬਿਮਾਰੀ ਹੋਈ ਤਾਂ ਲੱਗੀ ਹੈ, ਖਨੀ ਉੱਥੋਂ ਹੀ ਕੋਈ ਕੈਲੀ ਕੁੱਲੀ ਕੋਈ ਡਿੱਗ ਪਿਆ ਉੱਤੇ, ਕੋਈ ਇਹੋ ਜਿਹੀ ਚੀਜ਼ ਜਿਹਦੇ ਕਰਕੇ ਆ ਇੰਨਾ ਚਮੜੀ ਰੋਗ ਹੋ ਗਿਆ ਐਡਾ ਵੱਡਾ।
ਹਾਂ, ਪਤਾ ਹੀ ਨਹੀਂ ਪੁੱਤ ਕੀ ਹੋਇਆ। ਦੋ ਵਾਰੀ ਵਿਚਾਰੇ ਦਾ ਇਹਦਾ ਐਕਸੀਡੈਂਟ ਹੋ ਗਿਆ ਫਰੀਦਕੋਟੋਂ। ਫਿਰ ਇਹਨੂੰ ਉਦੋਂ ਤਾਂ ਮੇਰੀ ਮਾਂ ਜਿਉਂਦੀ ਸੀਗੀ। ਮਾਵਾਂ ਨੂੰ ਤਾਂ ਹੁੰਦਾ ਧੀਆਂ ਦਾ ਵੀ ਸਿਰ ਤੋਂ ਸਾਈਂ ਨਾ ਉੱਠ ਜੇ।
ਹੂੰ।
ਦਿਨ ਪਰ ਰਾਤ ਲੈ ਕੇ ਫਿਰਦੇ ਰਹੇ, ਆਰਾਮ ਆ ਗਿਆ ਇਹਨੂੰ। ਨਾ ਮੇਰੇ ਤੇ ਕਈ ਪਤਾ ਪੁੱਤ, ਮੈਨੂੰ ਪਤਾ ਹੀ ਨਹੀਂ ਸੀਗਾ ਵੀ ਸਿਰੋਂ ਪਰੇ ਆਊਗੀ ਮੈਨੂੰ। ਬਸ ਉਦੋਂ ਦੇ ਉਹ ਦਿਨ ਆਏ,
ਬਸ ਜੀ, ਕਰਿਓ ਅਰਦਾਸ ਇਸ ਮੇਰੀ ਮਾਂ ਵਾਸਤੇ।
ਇਹੋ ਜਿਹਾ ਦਿਨ ਆਇਆ ਬਸ ਕੋਲੇ ਸਾਡਾ ਵੇਖੇ ਤੂੰ ਆਖੇ ਨਾ
ਅੱਜ ਵੀ ਉਹੀ ਗੱਲਾਂ ਕਰ ਕਰਕੇ ਪਛਤਾਈ ਜਾਂਦੀ ਆ, ਕੋਸੀ ਜਾਂਦੀ ਆ ਆਪਦੇ ਆਪ ਨੂੰ, ਆਪਦੀ ਕਿਸਮਤ ਨੂੰ। ਇਸ ਦੁਨੀਆ ਤੋਂ ਜਾ ਚੁੱਕੇ ਆਪਣੇ ਮਾਂ ਨੂੰ, ਆਪਣੇ ਵਡੇਰਿਆਂ ਨੂੰ।
ਵੀ ਇਹੋ ਜਿਹੇ ਵਕਤ।
ਮਨਜੀਤ ਕੌਰ
ਮੇਰੀ ਸੱਸ ਬਹੁਤ ਚੰਗੀ ਸੀ।
ਉਹਨਾਂ ਆਪਣਿਆਂ ਤੋਂ ਸਵਾਲ ਪੁੱਛ ਰਹੀ ਆ ਜਿਹੜੇ ਰਿਸ਼ਤੇ 'ਚ ਬੜੇ ਨੇੜਿਓਂ ਸੀ, ਪਰ ਦੁੱਖ 'ਚ ਬੜੇ ਦੂਰ ਚਲੇ ਗਏ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।